ਹਾਂਜੀ, ਜੇਬ 'ਚ ਪੈਸੇ ਨਹੀਂ ਹੈਗੇ ਤਾਂ ਇੱਕ ਰੁਪਿਆ ਦੇ ਕੇ ਕੋਈ ਵੀ ਇਲੈਕਟ੍ਰੋਨਿਕ ਦਾ ਸਮਾਨ ਲੈ ਜਾਓ ਤੇ ਮੋਬਾਈਲ ਲੈ ਜਾਓ ਸਿਰਫ।
ਸੱਚ ਹੈ ਜੀ, ਇੱਕ ਰੁਪਿਆ ਦਿਓ, ਕੋਈ ਵੀ ਏਸੀ ਲੈ ਜਾਓ, ਫਰਿੱਜ ਲੈ ਜਾਓ, ਮਾਈਕਰੋ ਲੈ ਜਾਓ, ਕੂਲਰ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਲਓ, ਐਲਈਡੀ ਲੈ ਜਾਓ, ਸਿਰਫ ਮਾਤਰ ਇੱਕ ਰੁਪਿਆ ਦੇਣਾ, ਕੁਝ ਵੀ ਲੈ ਜਾਓ।
ਹੂੰ ਇਹ ਗਰਮੀ ਦੀ
ਸਾਡੀ ਵੀਡੀਓ ਨੂੰ ਸ਼ੇਅਰ ਕਰੂੰਗਾ, ਦਸ ਜਾਣੇ ਨੂੰ gold watch free of cost, ਸਿਰਫ ਵੀਡੀਓ ਸ਼ੇਅਰ ਕਰਨ ਨਾਲ ਨੂੰ ਦੇਣੀ ਹੈ ਜੀ। ਤੁਸੀਂ ਕੁਝ ਨਹੀਂ ਕਰਨਾ, ਬਸ ਸ਼ੇਅਰ ਦਾ ਬਟਨ ਦੱਬ ਦਿਓ।
ਹੂੰ
ਦਸ ਜਿਹੜੇ ਸਭ ਤੋਂ ਜ਼ਿਆਦਾ ਸ਼ੇਅਰ ਕਰੋਗੇ, ਸ਼ੇਅਰ ਟੂ ਗਰੁੱਪਸ ਕਰੋਗੇ, ਉਹਨਾਂ ਨੂੰ ਗੋਲਡ ਦੀ ਘੜੀ ਫ੍ਰੀ ਆਫ ਕਾਸਟ ਉਹਨਾਂ ਦੇ ਘਰ ਕੋਰੀਅਰ ਕਰ ਦੇਣੀ।
ਗੋਲਡ ਦੀ ਵਾਚ ਬਿਲਕੁਲ। ਕਰਨ ਭਾਜੀ, ਤੁਸੀਂ ਕਹਿੰਦੇ ਹੋ ਵੀ ਜੰਬੋ ਕੂਲਰ ਲਿਆਏ, ਵੱਡੇ ਵੱਡੇ ਏਸੀ ਲਿਆਏ, ਪਤਾ ਬਿਜਲੀ ਬਹੁਤ ਖਾਂਦੇ ਹੋਣਗੇ।
ਨਹੀਂ ਨਹੀਂ ਜੀ, ਇਹ ਇਨਵਰਟਰ ਤੇ ਵੀ ਚੱਲਣ ਵਾਲੇ ਕੂਲਰ ਹੈ ਜੀ। ਇਹਨਾਂ ਦੀ ਬਿਜਲੀ ਦੀ ਜਿਹੜੀ ਕੰਜ਼ੰਪਸ਼ਨ ਹੁੰਦੀ ਬਹੁਤ ਜ਼ਿਆਦਾ ਘੱਟ ਹੈ। ਐ ਨਹੀਂ ਹੈਗਾ ਇਹਨਾਂ ਨੂੰ ਬਿਜਲੀ 'ਤੇ ਚੱਲਣਾ, ਇਹ ਬਿਜਲੀ ਤੋਂ ਇਲਾਵਾ ਇਨਵਰਟਰ ਤੇ ਵੀ ਚੱਲਣ ਦੇ ਕਾਬਲ ਹੈ ਜੀ।
ਇਨਵਰਟਰ ਤੇ ਵੀ ਚੱਲ
ਫੋਨ ਆਈਫੋਨ ਤੇਰਾਂ, ਚੌਦਾਂ, ਪੰਦਰਾਂ ਕੋਈ ਵੀ ਲੈ ਲਓ, ਸਿਰਫ ਅੱਸੀ ਰੁਪਏ ਦਿਹਾੜੀ ਦਾ, ਨੱਬੇ ਰੁਪਏ ਪਰ ਡੇ, ਸੌ ਰੁਪਏ ਪਰ ਡੇ, ਮਤਲਬ ਬਾਈ ਸੌ ਰੁਪਏ ਮਹੀਨੇ ਦੀ ਕਿਸ਼ਤ।
ਹੂੰ
ਕੋਈ ਵੀ ਐਪਲ ਦਾ ਫੋਨ ਸਾਡੇ ਤੋਂ ਲੈ ਜਾਓ।
ਇੰਨੀ ਸਸਤੀ। ਹਾਂਜੀ, ਜੇਬ 'ਚ ਪੈਸੇ ਨਹੀਂ ਹੈਗੇ ਤਾਂ ਇੱਕ ਰੁਪਿਆ ਦੇ ਕੇ ਕੋਈ ਵੀ ਇਲੈਕਟ੍ਰੋਨਿਕ ਦਾ ਸਮਾਨ ਲੈ ਜਾਓ ਤੇ ਮੋਬਾਈਲ ਲੈ ਜਾਓ ਸਿਰਫ ਜੇਕੇ ਟਰੇਡਰਸ ਮੋਰਿੰਡਾ ਤੇ। ਪੁੱਛਦੇ ਆ ਵੀ ਗੱਲ ਸੱਚੀ ਹੈ ਜਾਂ ਝੂਠ ਹੈ। ਕਰਨ ਬਾਈ ਸਾਡੇ ਸਾਡੇ ਨਾਲ ਮੌਜੂਦ ਨੇ। ਬਾਈ, ਇੱਕ ਰੁਪਏ ਦਾ ਰੌਲਾ ਪੈ ਰਿਹਾ ਵੀ ਕੋਈ ਵੀ ਇਲੈਕਟ੍ਰੋਨਿਕ ਦਾ ਸਮਾਨ ਲੈ ਜਾਓ, ਗੱਲ ਸੱਚੀ ਹੈ ਕਿ ਝੂਠ ਹੈ?
ਬਿਲਕੁਲ ਸੱਚ ਹੈ ਜੀ, ਇੱਕ ਰੁਪਿਆ ਦਿਓ, ਕੋਈ ਵੀ ਏਸੀ ਲੈ ਜਾਓ, ਫਰਿੱਜ ਲੈ ਜਾਓ, ਮਾਈਕਰੋ ਲੈ ਜਾਓ, ਕੂਲਰ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਲਓ, ਐਲਈਡੀ ਲੈ ਜਾਓ, ਸਿਰਫ ਮਾਤਰ ਇੱਕ ਰੁਪਿਆ ਦੇਣਾ, ਕੁਝ ਵੀ ਲੈ ਜਾਓ।
ਹੂੰ ਇਹ ਗਰਮੀਆਂ ਦੀ ਸਪੈਸ਼ਲ ਆਫਰ ਹੈ ਵੀਰੇ?
ਇਹ ਗਰਮੀਆਂ ਦੀ ਸਪੈਸ਼ਲ ਆਫਰ ਹੈ। ਉਸ ਤੋਂ ਇਲਾਵਾ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰੂੰਗਾ, ਦਸ ਜਾਣੇ ਨੂੰ gold watch free of cost, ਸਿਰਫ ਵੀਡੀਓ ਸ਼ੇਅਰ ਕਰਨ ਨਾਲ ਨੂੰ ਦੇਣੀ ਹੈ ਜੀ। ਤੁਸੀਂ ਕੁਝ ਨਹੀਂ ਕਰਨਾ, ਬਸ ਸ਼ੇਅਰ ਦਾ ਬਟਨ ਦੱਬ ਦਿਓ। ਦਸ ਜਿਹੜੇ ਸਭ ਤੋਂ ਜ਼ਿਆਦਾ ਸ਼ੇਅਰ ਕਰੋਗੇ, ਸ਼ੇਅਰ ਟੂ ਗਰੁੱਪਸ ਕਰੋਗੇ, ਉਹਨਾਂ ਨੂੰ ਗੋਲਡ ਦੀ ਘੜੀ ਫ੍ਰੀ ਆਫ ਕਾਸਟ ਉਹਨਾਂ ਦੇ ਘਰ ਕੋਰੀਅਰ ਕਰ ਦੇਣੀ।
ਗੋਲਡ ਦੀ ਵਾਚ ਬਿਲਕੁਲ ਫ੍ਰੀ।
ਬਿਲਕੁਲ ਫ੍ਰੀ, ਸਿਰਫ ਸ਼ੇਅਰਿੰਗ ਤੇ ਹੈ ਜੀ। ਕੁਝ ਖਰੀਦੇ ਨਾ ਖਰੀਦੇ, ਸਿਰਫ ਸ਼ੇਅਰ ਦਾ ਬਟਨ ਦੱਬ ਦਿਓ।
ਹੂੰ ਤੇ ਇੱਕ- ਇੱਕ ਸ਼ੁਰੂ ਕਿੱਥੋਂ ਕਰੋਗੇ ਫਿਰ ਅੱਜ ਇਲੈਕਟ੍ਰੋਨਿਕ ਦੇ ਸਮਾਨ ਤੋਂ?
ਇਲੈਕਟ੍ਰੋਨਿਕ ਦਾ ਸਮਾਨ ਤਾਂ ਦਵਾਂਗੇ ਦਵਾਂਗੇ, ਹਰੇਕ ਆਈਟਮ ਦੇ ਨਾਲ ਇੱਕ ਘੜੀ ਬਿਲਕੁਲ ਫ੍ਰੀ ਦਵਾਂਗੇ।
ਹੂੰ
ਜਿੱਦਾਂ ਕਿ ਫੋਨ ਲੈ ਲਓ ਸਾਡੇ ਤੋਂ, ਐਪਲ ਦੇ ਫੋਨ ਵੀ ਹੁੰਦੇ ਆ। ਐਪਲ ਦੇ ਫੋਨ ਆਈਫੋਨ ਤੇਰਾਂ, ਚੌਦਾਂ, ਪੰਦਰਾਂ ਕੋਈ ਵੀ ਲੈ ਲਓ, ਸਿਰਫ ਅੱਸੀ ਰੁਪਏ ਦਿਹਾੜੀ ਦਾ, ਨੱਬੇ ਰੁਪਏ ਪਰ ਡੇ, ਸੌ ਰੁਪਏ ਪਰ ਡੇ, ਮਤਲਬ ਬਾਈ ਸੌ ਰੁਪਏ ਮਹੀਨੇ ਦੀ ਕਿਸ਼ਤ।
ਹੂੰ
ਕੋਈ ਵੀ ਐਪਲ ਦਾ ਫੋਨ ਸਾਡੇ ਤੋਂ ਲੈ ਜਾਓ।
ਇੰਨੀ ਸਸਤੀ ਸਕੀਮ।
ਇੰਨੀ ਸਸਤੀ ਸਕੀਮ, ਚੌਵੀ ਮਹੀਨੇ ਦਾ ਕੇਸ, ਮਤਲਬ ਅੱਸੀ ਰੁਪਏ ਇੱਕ ਦਿਨ ਦੇ ਹੋਏ ਜੀ ਸਿਰਫ।
ਹੂੰ ਹੂੰ ਤੇ
ਬਾਈ ਸੌ ਰੁਪਏ ਕਿਸ਼ਤ, ਤੇਈ ਸੌ ਰੁਪਏ, ਐਵੇਂ ਅਲੱਗ-ਅਲੱਗ ਬਹੁਤ ਆਕਰਸ਼ਕ ਆਫਰ ਹੈ। ਨਾਲ ਇੱਕ ਅਲਟਰਾ ਵਾਚ ਹਰੇਕ ਆਈਫੋਨ, ਹਰੇਕ ਇਲੈਕਟ੍ਰੋਨਿਕ ਦੇ ਸਮਾਨ ਨਾਲ ਬਿਲਕੁਲ ਫ੍ਰੀ ਲੈ ਕੇ ਜਾਓ।
Smart watch smart watch free.
Smart watch free, ਨਾਲ ਸਾਰਾ ਕੁਝ ਗਲਾਸ ਕਵਰ ਸਭ ਕੁਝ ਕਰਕੇ ਦਵਾਂਗੇ ਜੀ।
ਠੀਕ ਹੈ ਜੀ। ਤੇ ਮਨ ਦੇ ਵਿੱਚ ਕਿੱਦਾਂ ਆਇਆ ਵੀ ਗਰਮੀਆਂ ਦੀ ਸਪੈਸ਼ਲ ਆਫਰ ਲਗਾਈ ਜਾਵੇ ਕਿਤੇ?
ਬਸ ਗਰਮੀਆਂ ਦੀ ਬਹੁਤ ਜ਼ਿਆਦਾ ਗਰਮੀ ਹੈ, ਜਿਹੜਾ ਗਰੀਬ ਬੰਦਾ ਹੈ, ਅਮੀਰ ਬੰਦਾ, ਹਰੇਕ ਲਈ ਹਰੇਕ ਤਰ੍ਹਾਂ ਦੀ ਫੈਸਿਲਿਟੀਜ਼ ਹੈ।
ਹੂੰ ਹੂੰ
ਕਿਸੇ ਕੋਲ ਪੈਸੇ ਨਹੀਂ ਹੈਗੇ, ਫਾਈਨਾਂਸ ਕਰਾਉਣਾ ਚਾਹੁੰਦਾ, ਲੰਬੀਆਂ ਕਿਸ਼ਤਾਂ ਕਰਾਉਣਾ ਚਾਹੁੰਦਾ, ਆਪਾਂ ਹਰੇਕ ਨੂੰ ਠੰਡੀ ਹਵਾ ਦੇਣੀ ਇਸ ਗਰਮੀ।
ਹੂੰ ਹੂੰ ਠੰਡੀ ਹਵਾ ਦੇਣੀ ਹੈ, ਪਿੱਛੇ ਏਸੀ ਵੀ ਲੱਗੇ ਹੋਏ ਨੇ।
ਏਸੀ ਤਾਂ ਹੀ ਕਹਿ ਰਹੇ ਠੰਡੀ ਹਵਾ ਦੇਣੀ ਹੈ। ਏਸੀ ਹਰੇਕ ਬ੍ਰਾਂਡ ਦਾ ਮਿਲੂਗਾ, Lloyd, Whirlpool, Samsung, I F B, Kelvinator, B P L, Daikin, ਹਰੇਕ ਕੰਪਨੀ ਦਾ ਏਸੀ ਮਿਲੂਗਾ।
ਹੂੰ ਹੂੰ
ਸਾਡੇ ਕੋਲ ਡੇਢ ਟਨ ਦਾ ਏਸੀ ਛੱਬੀ ਹਜ਼ਾਰ ਨੌ ਸੌ ਰੁਪਏ ਦਾ ਦੇ ਦਾਂਗੇ ਜੀ। ਸਟਾਰਟਿੰਗ ਰੇਂਜ ਹੈ ਛੱਬੀ ਹਜ਼ਾਰ ਨੌ ਸੌ ਦਾ, ਡੇਢ ਟਨ ਦਾ ਏਸੀ ਦਵਾਂਗੇ।
ਡੇਢ ਟਨ ਦਾ।
ਡੇਢ ਟਨ ਦਾ ਏਸੀ ਛੱਬੀ ਹਜ਼ਾਰ ਨੌ ਸੌ ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਵੇਰੀਐਂਟ, ਅਲੱਗ-ਅਲੱਗ ਵੈਰਾਈਟੀ ਹੈ, ਬਹੁਤ ਤਰ੍ਹਾਂ ਦੇ ਮਾਡਲ ਆਪਣੇ ਕੋਲ।
ਹੂੰ ਕਿੰਨਾ ਕੁ ਸਟਾਕ ਕਿੰਨਾ ਪੈ ਕਰਨ ਬਾਈ ਆਪਣੇ ਕੋਲ?
ਸਟਾਕ ਦੀ ਤੁਸੀਂ ਟੈਨਸ਼ਨ ਨਾ ਲਓ, ਗਰਮੀਆਂ ਵੀ ਸਾਰੀ ਲੰਘ ਜਾਣ, ਸਟਾਕ ਦੀ ਕਮੀ ਨਹੀਂ ਆਉਂਦੀ। ਆਪਾਂ ਜੇਕੇ ਟਰੇਡਰ ਵਾਲਿਆ ਸਟਾਕ ਦੀ ਰੱਬ ਦੀ ਕਿਰਪਾ ਨਾਲ ਬਹੁਤ ਕਿਰਪਾ, ਵਾਧੂ ਸਟਾਕ ਹੈ ਜੀ, ਸਟਾਕ ਦੀ ਟੈਨਸ਼ਨ ਨਾ ਲਓ।
ਵਾਧੂ ਸਟਾਕ ਪਿਆ। ਠੀਕ ਹੈ ਜੀ। ਵਾਸ਼ਿੰਗ ਮਸ਼ੀਨਾਂ ਪਈਆਂ ਵੀਰ?
ਵਾਸ਼ਿੰਗ ਮਸ਼ੀਨਾਂ ਹੈਗੀ ਆਪਣੇ ਕੋਲ ਹਰੇਕ ਤਰ੍ਹਾਂ ਦੀ, ਦਸ ਹਜ਼ਾਰ ਰੁਪਏ ਤੋਂ ਵਾਸ਼ਿੰਗ ਮਸ਼ੀਨ ਸਟਾਰਟ ਹੋ ਜਾਂਦੀ ਹੈ। ਉਸ ਤੋਂ ਇਲਾਵਾ ਹਰੇਕ ਤਰ੍ਹਾਂ ਦਾ ਫਰਿੱਜ ਹੈ ਜੀ, ਦੇਖੋ ਸਿੰਗਲ ਡੋਰ ਤੋਂ ਸਟਾਰਟ ਹੋ ਜਾਂਦਾ, double door, side by side cooler, ਵੱਡੇ ਛੋਟੇ ਹਰੇਕ ਤਰ੍ਹਾਂ ਦੇ ਕੂਲਰ ਹੈ।
ਹੂੰ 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 ਹੂੰ
ਸਾਰੀਆਂ ਆਈਟਮਾਂ ਇੱਕ ਰੁਪਿਆ ਦੋ, ਸਾਰੀ ਚੀਜ਼ਾਂ ਦੀ ਆਪਣੇ ਤੁਸੀਂ ਫੁੱਲ ਫਾਈਨਾਂਸ ਕਰਾ ਲੈ ਜਾਓ।
ਹੂੰ ਲੱਗਦਾ ਵੀਰ ਆਪਾਂ ਦੀਵਾਲੀ ਦੇ ਵੀਡੀਓ ਪਾਈ ਸੀ, ਵਧੀਆ ਕਸਟਮਰ ਦਾ ਰਿਸਪੌਂਸ ਮਿਲਿਆ ਸੀਗਾ, ਤੇ ਹੁਣ ਫਰਿੱਜਾਂ ਵੀ ਲੱਗਦਾ ਜਿਹੜਾ ਸਿਸਟਮ ਆ ਉਹ ਇਲੈਕਟ੍ਰੋਨਿਕ ਸਮਾਨ ਸਾਰਾ ਨਵਾਂ ਆਇਆ ਲੱਗਦਾ।
ਹਾਂਜੀ, ਦੀਵਾਲੀ ਦੇ ਵੀਡੀਓ ਨਵਾਂ, ਨਵੇਂ ਮਾਡਲ ਹੈ, ਨਵੇਂ ਵੇਰੀਐਂਟ ਹੈ, ਨਵੀਆਂ ਆਫਰ ਹੈ।
ਹੂੰ
ਗਰਮੀਆਂ ਦੀ ਦੀਵਾਲੀ ਤੇ ਹਰੇਕ ਆਫਰ ਲਾਉਂਦਾ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਦੀਵਾਲੀ ਤੇ ਬਹੁਤ ਜ਼ਿਆਦਾ ਰਸ਼ ਤਾ।
ਹੂੰ
ਜਿਹੜੇ ਬੰਦੇ ਦੀਵਾਲੀ ਤੇ ਨਹੀਂ ਲੈ ਪਾਏ ਸਮਾਨ, ਉਹਦੇ ਲਈ ਸਪੈਸ਼ਲ ਦੀਵਾਲੀ ਤੇ ਤਾਂ ਆਫਰ ਲੱਗਦੀ ਲੱਗਦੀ, ਅਸੀਂ ਗਰਮੀਆਂ ਦੀ ਵੀ ਆਫਰ ਲਾਤੀਆਂ ਜੀ।
ਹੂੰ ਤੇ ਗਰਮੀ ਦੇ ਵੀ ਲਾਤੀ, ਪੂਰੇ ਪਟਾਕੇ ਪਾਉਂਗੇ ਲੱਗਦਾ।
ਗਰਮੀਆਂ ਦੀ ਪੂਰੇ ਪਟਾਕੇ ਪਟਾਕੇ, ਮੈਂ ਕਹਿੰਦਾ ਜੀ ਤੁਸੀਂ ਟੈਨਸ਼ਨ ਨਾ ਲਓ, ਗਰਮੀਆਂ ਦੀ ਬਹੁਤ ਆਕਰਸ਼ਕ ਆਫਰ ਹੈ, ਵਧੀਆ ਨਵੇਂ ਮਾਡਲ ਹੈ, ਸਾਰਾ ਨਵਾਂ ਮਾਲ ਹੈ, ਵਧੀਆ ਤਰੀਕੇ ਨਾਲ ਹਰੇਕ ਚੀਜ਼ ਦੀ ਹਰੇਕ ਸਹੂਲਤ ਇੱਥੇ ਤੁਹਾਨੂੰ ਮਿਲੂਗੀ।
ਹੂੰ ਹੂੰ ਫਰਿੱਜ ਕਿੰਨੇ ਕੁ ਰੇਂਜ ਤੋਂ ਸਟਾਰਟ ਹੋ ਜਾਂਦੀ ਹੈ?
ਫਰਿੱਜ ਜੀ ਆਪਣੇ ਕੋਲ ਦਸ ਹਜ਼ਾਰ ਨੌ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਕੰਪਨੀ ਦੀ ਫਰਿੱਜ।
ਹੂੰ
ਉਸ ਤੋਂ ਇਲਾਵਾ ਫਿਰ ਸੱਠ, ਸੱਤਰ, ਅੱਸੀ ਹਜ਼ਾਰ ਹਰੇਕ ਤਰ੍ਹਾਂ ਦੀ ਫਰਿੱਜ ਤੁਹਾਨੂੰ ਇੱਕ ਸੌ ਅੱਸੀ ਲੀਟਰ ਤੋਂ ਲੈ ਕੇ ਸੱਤ ਸੌ ਲੀਟਰ ਦੀ ਫਰਿੱਜ ਤੁਹਾਨੂੰ ਸਾਡੀ ਦੁਕਾਨ ਤੇ ਮਿਲ ਜੂਗੀ।
ਹੂੰ ਬਾਈ ਆਹ ਕੀ ਚੀਜ਼ ਹੈ ਬਲੈਕ ਜੀ ਰੱਖੀ ਹੋਈ, ਕੀ ਨਵੀਂ ਚੀਜ਼ ਹੈ ਜੀ ਕੋਈ?
ਇਹ ਅਨਬ੍ਰੇਕੇਬਲ ਕੂਲਰ ਹੈ ਜੀ, ਇਹ ਟੁੱਟਦੇ ਨਹੀਂ ਹੈਗੇ।
ਇਹ ਕੂਲਰ ਆ ਬਾਈ?
ਹਾਂਜੀ ਹਾਂਜੀ ਵੱਡੇ ਕੂਲਰ ਹੈ ਜੀ ਇਹ ਫਰਿੱਜ ਵਾਲੇ, ਇਹ ਜੰਬੋ ਕੂਲਰ ਹੈ ਜੀ, ਕਮਰਸ਼ੀਅਲ ਕੂਲਰ।
ਦੇਖਣ ਨੂੰ ਬਾਈ ਫਰਿੱਜ ਫਰਿੱਜ ਵਰਗਾ ਹੀ ਲੱਗਦਾ।
ਇਹਨਾਂ ਦੇ ਹਵਾ ਦਾ ਥਰੋ ਅੱਸੀ ਅੱਸੀ ਸੌ ਸੌ ਫੁੱਟ ਤੱਕ ਦੂਰ ਹਵਾ ਮਾਰਦੇ ਜੀ।
ਹੂੰ
ਇਹ ਇਹ ਸਪੈਸ਼ਲ ਗਰਮੀਆਂ ਦੇ ਸੀਜ਼ਨ ਕਰਕੇ ਗਰਮੀ ਦਿਨ ਪਰ ਦਿਨ ਵਧੀ ਜਾਂਦੀ ਹੈ, ਉਹਨੂੰ ਦੇਖਦੇ ਹੋਏ ਤਿਆਰ ਕਰਾਏ ਜੀ।
ਸਪੈਸ਼ਲ ਤਿਆਰ ਕਰਵਾਏ ਹੈ। ਹੂੰ ਹੂੰ ਕਿੰਨੇ ਕੁ ਪੀਸ ਨੇ ਇਹਦੇ ਨਾਲ ਦੇ ਆਪਣੇ ਕੋਲ?
ਮੈਂ ਕਹਿੰਦਾ ਜੀ ਪੀਸਾਂ ਦੀ ਤੁਸੀਂ ਟੈਨਸ਼ਨ ਲਓ, ਜਿੰਨੇ ਮਰਜ਼ੀ ਪੀਸ ਲੈ ਲਓ, ਪੀਸ ਦੀ ਕੋਈ ਕਮੀ ਨਹੀਂ ਹੈਗੀ।
ਹੂੰ ਜੰਬੋ ਕੂਲਰ ਕਹਿੰਦੇ ਨੇ ਇਹਨਾਂ ਨੂੰ।
ਜੰਬੋ ਕੂਲਰ, ਬੜੇ ਕਮਰਸ਼ੀਅਲ ਕੂਲਰ, ਇਸ ਤੋਂ ਵੀ ਬੜਾ ਕੂਲਰ ਵੀ ਪਿਆ, ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਜੀ। ਇਸ ਤੋਂ ਬੜਾ ਕੂਲਰ ਵੀ ਹੈਗਾ ਆਪਣੇ ਕੋਲ।
ਹੂੰ ਤੇ ਹੋਰ ਛੋਟੇ ਰੇਂਜ ਦੇ ਵਿੱਚ ਵੀ ਕੂਲਰ ਮਿਲਣਗੇ ਆਪਣੇ ਕੋਲ, ਸਾਰੇ ਪਏ ਨੇ।
ਹਰੇਕ ਤਰ੍ਹਾਂ ਦੇ ਕੂਲਰ ਮਿਲੂਗੇ, ਹੈਵਲਸ ਦੇ, ਓਰੀਐਂਟ ਦੇ, ਲਿਪਿਓਰ ਦੇ, ਆਪਣਾ ਵੀ ਗਾਰਡ ਦੇ, ਹਰੇਕ ਤਰ੍ਹਾਂ ਦੇ ਕੂਲਰ ਮਿਲੂਗੇ ਜੀ।
ਹੂੰ ਹੂੰ
ਐਲ ਈ ਡੀ ਆ ਦੇਖੋ ਸਾਡੇ ਕੋਲ, ਐਲ ਈ ਡੀ ਵੀ ਤੁਹਾਨੂੰ ਬੱਤੀ ਇੰਚ ਦੀ ਐਲ ਈ ਡੀ ਅੱਠ ਹਜ਼ਾਰ ਪੰਜ ਸੌ ਰੁਪਏ ਤੋਂ ਸਟਾਰਟ ਦੇ ਦਾਂਗੇ ਜੀ। ਬੱਤੀ ਇੰਚ ਦੀ ਐਲ ਈ ਡੀ ਸਿਰਫ ਪਚਾਸੀ ਸੌ ਰੁਪਏ ਦੀ ਤੁਹਾਨੂੰ ਇੱਥੇ ਮਿਲ ਜੂਗੀ, ਇੱਕ ਸਾਲ ਦੀ ਰਿਪਲੇਸਮੈਂਟ।
ਸਿਰਫ ਪਚਾਸੀ ਰੁਪਏ ਦੇ।
ਸਿਰਫ ਪਚਾਸੀ ਸੌ ਰੁਪਏ ਤੋਂ L E D T V smart, YouTube, Netflix, Amazon ਸਾਰਾ ਕੁਝ ਪ੍ਰੀ ਲੋਡਡ, ਐਂਡਰੋਇਡ ਸਮਾਰਟ, ਸਿਰਫ ਪਚਾਸੀ ਸੌ ਰੁਪਏ ਦੀ।
ਹੂੰ ਬੱਚਿਆਂ ਨੇ ਪੜ੍ਹਾਈ ਵਗੈਰਾ ਕਰਨੀ ਦੀ ਸਾਰਾ ਕੁਝ ਕਰ ਸਕਦੇ ਆ।
ਸਾਰਾ ਕੁਝ ਕਰ ਸਕਦੇ, ਸਭ ਕੁਝ ਹੈ ਵਧੀਆ, ਫੁੱਲ ਐਚ ਡੀ, ਇੱਕ ਸਾਲ ਦੀ ਗਾਰੰਟੀ ਦੇ ਨਾਲ ਵਿਦ ਬਿੱਲ।
ਹੂੰ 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 With bill.
ਹਾਂਜੀ ਹਾਂਜੀ ਬਾਕੀ
ਤੇ WhatsApp ਵਗੈਰਾ ਵੀ ਲੱਗਦਾ ਡਾਊਨਲੋਡ ਹੋ ਜਾਂਦੀ ਇਹਦੇ ਵਿੱਚ,
ਐਂਡਰੋਇਡ ਹੈ ਜੀ, ਜਿਵੇਂ ਮਰਜ਼ੀ ਚਲਾਓ, ਸਭ ਕੁਝ ਚੱਲੂਗਾ ਜੀ, ਜੋ ਮਰਜ਼ੀ ਕਰੀ ਜਾਓ ਜੀ।
ਜੋ ਮਰਜ਼ੀ ਕਰੀ ਜਾਓ। ਨਾਲੇ ਬੱਚਿਆਂ ਵਾਸਤੇ ਵਧੀਆ, ਜਿਵੇਂ ਸਟੱਡੀ ਵਗੈਰਾ ਕਰਦੇ ਨੇ।
ਲੇਟੈਸਟ ਮਾਡਲ ਹੈ। ਹਾਂਜੀ ਹਾਂਜੀ ਜੋ ਵੀ ਸਭ ਕੁਝ ਚੱਲੂਗਾ ਜੀ ਉਸ 'ਚ, ਜੋ ਵੀ ਆਪਣੇ ਐਂਡਰੋਇਡ ਸਮਾਰਟ ਐਲਈਡੀ 'ਚ ਚੱਲਦਾ ਹੈ।
ਹੂੰ ਫਿਰ ਇਹ ਤਰਤਾਲੀ ਇੰਚ ਕੇ ਉਸ ਤੋਂ ਵੀ ਅੱਗੇ ਪਈਆਂ ਆਪਣੇ ਕੋਲ?
ਪੈਂਹਠ ਇੰਚ ਤੱਕ ਹੈ ਜੀ, ਬੱਤੀ, ਚਾਲੀ, ਤਰਤਾਲੀ, ਪੰਜਾਹ, ਪਚਵੰਜਾ, ਪੈਂਹਠ ਇੰਚ ਤੱਕ ਤੁਹਾਡੇ ਆਪਣੇ ਕੋਲ ਐਲਈਡੀ ਇੱਥੇ ਤੁਹਾਨੂੰ ਮਿਲ ਜੂਗੀ।
ਪੈਂਹਠ ਇੰਚ ਤੱਕ, ਮਤਲਬ ਕਿ ਸਿਰਫ ਇੱਕ ਰੁਪਇਆ ਦੇਣਾ ਜੇਕੇ ਟਰੇਡਰਸ ਮੋਰਿੰਡਾ।
ਪੈਂਹਠ ਇੰਚ ਇੱਕ ਰੁਪਿਆ ਦੇਣਾ, ਤੁਸੀਂ ਏਸੀ ਲੈ ਜਾਓ, ਕੂਲਰ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਜਾਓ, ਸਾਰਾ ਸਮਾਨ ਮਿਲ ਜੂਗਾ ਤੁਹਾਨੂੰ ਇੱਥੋਂ।
ਹੂੰ ਦੇਖੋ ਜੀ ਬਣ ਬਾਈ, ਏਸੀ ਲਾ ਤੇ ਤੁਸੀਂ ਕਹਿੰਦੇ ਡੇਢ ਟਨ ਤੋਂ ਸਟਾਰਟ ਹੋ ਗਿਆ। ਹੁਣ ਜਿਹੜੇ ਦਰਮਿਆਨੇ ਲੋਕ ਹੁੰਦੇ ਨੇ, ਉਹਨਾਂ ਲਈ ਕੀ ਕਿਸ਼ਤਾਂ ਦਾ ਸਿਸਟਮ ਵੀ ਕੀਤਾ ਹੈ?
ਕਿਸ਼ਤਾਂ ਦਾ, ਛੋਟੀ ਕਿਸ਼ਤ ਦਾ ਸਿਸਟਮ ਕਰਿਆ ਸਾਡੇ ਕੋਲ। ਡੇਢ ਟਨ ਦੇ ਏਸੀ ਦੀ ਉੱਨੀ ਸੌ ਰੁਪਏ ਤੋਂ ਕਿਸ਼ਤ ਸਟਾਰਟ ਹੋ ਜਾਂਦੀ ਹੈ।
ਹੂੰ
ਜੇ ਬੰਦਾ ਇੱਕ ਰੁਪਿਆ ਦੇਵੇ, ਉਹਦੀ ਕਿਸ਼ਤ ਵੀ ਅਸੀਂ ਛੋਟੀ ਬਣਾਉਂਗੇ, ਉੱਨੀ ਸੌ ਨੱਬੇ, ਦੋ ਹਜ਼ਾਰ, ਤਿੰਨ ਹਜ਼ਾਰ, ਮਤਲਬ ਐਵੇਂ ਨਹੀਂ ਹੈਗਾ ਵੀ ਕਿਸ਼ਤ ਪੰਜ ਹਜ਼ਾਰ ਰੁਪਏ ਮਹੀਨਾ ਹੋ ਜੂਗੀ।
ਹਾਂਜੀ। ਹੂੰ ਹਾਂਜੀ।
ਉੱਨੀ ਸੌ ਰੁਪਏ ਤੋਂ ਲੈ ਕੇ ਦੋ ਤੋਂ ਤਿੰਨ ਹਜ਼ਾਰ ਦੇ ਵਿੱਚ ਵਿੱਚ ਕਿਸ਼ਤ ਬਣਾਉਂਗੇ, ਛੋਟੀ ਕਿਸ਼ਤ, ਔਰ ਕੰਪਨੀ ਦਾ ਹੀ ਏਸੀ ਦਊਂਗੇ। ਲੋਇਡ ਦਾ ਦਊਂਗੇ, ਸੈਮਸੰਗ ਦਾ ਦਊਂਗੇ, ਬੀਪੀਐਲ ਦਾ ਦਊਂਗੇ, ਡਾਈਕਨ ਦਾ ਦਊਂਗੇ, ਕੈਲਵੀਨੇਟਰ ਦਾ, ਵਧੀਆ ਬ੍ਰਾਂਡਡ ਏਸੀ ਦਊਂਗੇ।
ਇਹਨਾਂ ਦੀ ਗਾਰੰਟੀ ਵਗੈਰਾ ਕੀ ਹੁੰਦੀ ਹੈ?
ਗਾਰੰਟੀ ਦਸ ਦਸ ਸਾਲ ਕੰਪਰੈਸ਼ਰ ਦੀ ਵਾਰੰਟੀ ਹੋਊਗੀ, ਇੱਕ ਸਾਲ ਫੁੱਲ ਵਾਰੰਟੀ ਹੋਊਗੀ, ਪੰਜ ਸਾਲ ਅੰਦਰਲੇ ਪਾਰਟਸ ਦੀ ਵਾਰੰਟੀ ਹੋਊਗੀ।
ਠੀਕ ਹੈ ਜੀ। ਹਾਂਜੀ
ਕੰਪਨੀ ਦਾ ਮਾਲ ਮਿਲੂਗਾ, ਵਧੀਆ ਮਾਲ ਮਿਲੂਗਾ, ਦਸ ਸਾਲ ਵਾਰੰਟੀ ਵਾਲਾ ਮਾਲ ਮਿਲੇਗਾ।
ਹਾਂਜੀ।
ਉਸ ਤੋਂ ਬਾਅਦ ਫਰਿੱਜ ਵੀ ਸਾਡੇ ਕੋਲ ਸਿੰਗਲ ਡੋਰ ਤੋਂ ਲੈ ਕੇ ਡਬਲ ਡੋਰ ਹਰੇਕ ਤਰ੍ਹਾਂ ਦਾ ਫਰਿੱਜ ਹੈ।
ਹੂੰ ਇਹਨਾਂ ਉੱਪਰ ਵੀ ਸਕੀਮ ਲੱਗੀ ਹੋਈ ਵੀਰ?
ਇਹਦਾ ਬਾ ਵੀ ਸਕੀਮ ਹੈ ਜੀ, ਚਾਹੇ ਫਰਿੱਜ ਛੋਟਾ ਵੱਡਾ।
ਹੂੰ
ਛੋਟੇ ਫਰਿੱਜ ਦੀ ਕਿਸ਼ਤ ਤਾਂ ਚਲੋ ਹੋਊਗੀ ਹੋਊਗੀ, ਬੜੇ ਫਰਿੱਜ ਦੀ ਵੀ ਸਾਡੇ ਕੋਲ ਡਬਲ ਡੋਰ ਫਰਿੱਜ ਹੈ, ਇਹਦੀ ਉੱਨੀ ਸੌ ਨੱਬੇ ਰੁਪਏ ਦੀ ਕਿਸ਼ਤ ਬਣੂਗੀ ਜੀ ਡਬਲ ਡੋਰ ਦੀ।
ਡਬਲ ਡੋਰ ਦੀ।
ਆਹ ਦੇਖੋ ਜੀ, ਸਾਡੇ ਕੋਲ ਅਲੱਗ-ਅਲੱਗ ਆਫਰ ਆਉਂਦੀ ਹੈ, ਚੌਦਾਂ ਸੌ ਨੱਬੇ, ਉਨਤਾਲੀ ਸੌ ਨੱਬੇ, ਉੱਨੀ ਸੌ ਨੱਬੇ, ਬਾਰਾਂ ਸੌ ਨੱਬੇ, ਅਲੱਗ-ਅਲੱਗ ਤਰ੍ਹਾਂ ਦੀ ਕਿਸ਼ਤ ਬਣ ਜਾਂਦੀ ਹੈ।
ਹੂੰ ਮਤਲਬ ਕਸਟਮਰ ਦੀ ਚੁਆਇਸ ਆ, ਜਿਵੇਂ ਵੀ ਸੈਟਿੰਗ ਬੈਠਦੀ ਹੈ।
ਜਿੱਦਾਂ ਵੀ ਸੈਟਿੰਗ ਬੈਠਦੀ ਹੈ, ਜਿਵੇਂ ਮਰਜ਼ੀ। ਆਪਣਾ ਬੜਾ ਫਰਿੱਜ ਲੈਣਾ, ਉਹਦੀ ਵੀ ਛੋਟੀ ਕਿਸ਼ਤ ਦੀ ਸਹੂਲਤ ਹੈ। ਬੜਾ ਏਸੀ ਲੈਣਾ ਡੇਢ ਟਨ ਦਾ, ਉਹਦੀ ਵੀ ਛੋਟੀ ਕਿਸ਼ਤ ਅਸੀਂ ਬਣਾਉਂਗੇ ਵੀ ਬੰਦੇ ਨੂੰ ਪ੍ਰੈਸ਼ਰ ਨਹੀਂ ਪੈਣਾ ਚਾਹੀਦਾ।
ਹੂੰ ਹੂੰ ਕਰਨ ਭਾਜੀ, ਤੁਸੀਂ ਕਹਿੰਦੇ ਹੋ ਵੀ ਜੰਬੋ ਕੂਲਰ ਲਿਆਏ, ਵੱਡੇ ਵੱਡੇ ਏਸੀ ਲਿਆਏ, ਪਤਾ ਬਿਜਲੀ ਬਹੁਤ ਖਾਂਦੇ ਹੋਣਗੇ।
ਨਹੀਂ ਨਹੀਂ ਜੀ, ਇਹ ਇਨਵਰਟਰ ਤੇ ਵੀ ਚੱਲਣ ਵਾਲੇ ਕੂਲਰ ਹੈ ਜੀ। ਇਹਨਾਂ ਦੀ ਬਿਜਲੀ ਦੀ ਜਿਹੜੀ ਕੰਜ਼ੰਪਸ਼ਨ ਹੁੰਦੀ ਬਹੁਤ ਜ਼ਿਆਦਾ ਘੱਟ ਹੈ। ਐ ਨਹੀਂ ਹੈਗਾ ਇਹਨਾਂ ਨੂੰ ਬਿਜਲੀ 'ਤੇ ਚੱਲਣਾ, ਇਹ ਬਿਜਲੀ ਤੋਂ ਇਲਾਵਾ ਇਨਵਰਟਰ ਤੇ ਵੀ ਚੱਲਣ ਦੇ ਕਾਬਲ ਹੈ ਜੀ।
ਇਨਵਰਟਰ ਤੇ ਵੀ ਚੱਲ ਸਕਦੇ ਆ?
ਇਨਵਰਟਰ ਤੇ ਵੀ ਚੱਲ ਸਕਦੇ ਆ। ਇਹ ਨਾਰਮਲ ਵਧੀਆ ਵਾਈਂਡਿੰਗ 'ਚ ਬਣੇ ਹੋਏ ਕੂਲਰ ਹੈ, ਬਿਜਲੀ ਬੁਜਲੀ ਬਹੁਤ ਜ਼ਿਆਦਾ ਹੀ ਘੱਟ ਖਾਂਦੇ ਆ।
ਹੂੰ
ਉਸ
ਜਿਹੜੇ ਏਸੀ ਨਹੀਂ ਲੈ ਸਕਦੇ, ਮਤਲਬ ਕਿ ਕੂਲਰ ਲੈ ਸਕਦੇ ਨੇ ਉਹ?
ਕੂਲਰ ਲੈ ਸਕਦੇ ਆ, ਕੂਲਰ ਵੀ ਫਾਈਨਾਂਸ ਕਰਾ ਸਕਦੇ ਆ। ਕੂਲਰ ਦੀ ਕਿਸ਼ਤ ਹਜ਼ਾਰ ਰੁਪਏ ਮਹੀਨਾ ਵੀ ਬਣਵਾ ਸਕਦੇ ਆ।
ਇਹ ਵੀ ਫਾਈਨਾਂਸ ਹੋ ਜਾਊਗਾ?
ਸਿਰਫ ਨੌ ਸੌ ਨੱਬੇ ਰੁਪਏ ਦੀ ਕਿਸ਼ਤ ਕੂਲਰ ਦੀ ਬਣ ਜਾਂਦੀ ਹੈ। ਡੇਢ ਸੌ ਲੀਟਰ ਤੱਕ ਕੂਲਰ ਆ ਸਾਡੇ ਕੋਲ, ਅੱਸੀ ਲੀਟਰ ਤੋਂ ਸਟਾਰਟ ਹੋ ਕੇ ਡੇਢ ਡੇਢ ਸੌ ਲੀਟਰ ਦੀ ਕਪੈਸਿਟੀ ਤੱਕ।
ਆਹ ਥੱਲੇ ਥੱਲੇ ਪਾਣੀ ਦੀ ਟੈਂਕੀ ਇਹਦੀ।
ਇਹ ਡੇਢ ਸੌ ਲੀਟਰ ਪਾਣੀ ਆਉਂਦਾ ਇਹਦੇ ਜੀ। ਇੱਕ ਵਾਰ ਪਾ ਦਿਓ, ਇੱਕ ਦੋ ਤੋਂ ਤਿੰਨ ਦਿਨ ਪਾਣੀ ਰੀਫਿਲ ਕਰਨ ਦੀ ਟੈਨਸ਼ਨ ਖਤਮ ਹੈ ਜੀ।
ਹੂੰ ਇਹਦੇ ਵਿੱਚ
ਇਹਦੇ ਵਿੱਚ ਡੇਢ ਸੌ ਲੀਟਰ ਕਪੈਸਿਟੀ ਹੈ, ਡੇਢ ਸੌ ਲੀਟਰ ਬਹੁਤ ਜ਼ਿਆਦਾ ਹੁੰਦੀ ਹੈ ਕਪੈਸਿਟੀ।
ਹਵਾ ਵੀ ਬੜੀ ਦੂਰ ਤੱਕ ਮਾਰਦਾ ਹੋਊਗਾ ਇਹਦਾ।
ਸੌ ਸੌ ਫੁੱਟ ਤੱਕ ਦਾ ਯਾਰ ਥਰੋ ਹੀ, ਸੌ ਫੁੱਟ ਤੱਕ ਦੀ ਹਵਾ ਮਾਰਦਾ ਜੀ।
ਹੂੰ
ਦਸ ਦਸ ਪੰਦਰਾਂ ਪੰਦਰਾਂ ਜਾਣਿਆਂ ਨੂੰ ਇੱਕ ਵਾਰ ਚ ਇੱਕ ਕੂਲਰ ਹਵਾ ਦਿੰਦਾ ਜੀ ਇਹ।
ਇਹ ਆਪਣੇ ਦੂਏ ਲੋਹੇ ਵਾਲੇ ਵੀਰ?
ਦੋਹੇ ਵਾਲੇ ਵੀ ਐਵੇਂ ਹੀ, ਕਾਪਰ ਦੀ ਮੋਟਰ ਹੈ, ਦੋ ਦੋ ਸੀਜ਼ਨ ਦੀ ਵਾਰੰਟੀ ਹੈ।
ਹੂੰ
ਸੱਠ ਤੋਂ ਸੱਤਰ ਫੁੱਟ ਏਅਰ ਥਰੋ ਆਪਣਾ ਲੋਹੇ ਵਾਲੇ ਕੂਲਰ ਦਾ ਵੀ ਹੈਗਾ ਜੀ।
ਹੂੰ
ਆਪਣਾ ਦੋ ਸਾਲ ਦੀ ਇਹਦੀ ਵਾਰੰਟੀ ਹੋਊਗੀ। ਇਹ ਵੀ ਕਿਸ਼ਤ, ਛੋਟੀਆਂ ਕਿਸ਼ਤਾਂ ਆਰਾਮ ਨਾਲ ਫਾਈਨਾਂਸ ਕਰਾ ਕੇ ਕਿਸ਼ਤਾਂ ਦੇ ਵਿੱਚ ਬੰਦਾ ਪੈਸੇ ਦੇ ਸਕਦਾ ਜੀ।
ਇਹ ਵੀ ਕਿਸ਼ਤਾਂ 'ਚ ਦੇ ਸਕਦਾ?
ਸਭ ਕੁਝ ਕਿਸ਼ਤਾਂ ਦੇ, ਇੱਕ ਰੁਪਿਆ ਦੇਵੇ, ਦਸ ਰੁਪਏ ਦੇਵੇ, ਹਜ਼ਾਰ ਰੁਪਏ ਦੇਵੇ, ਆਧਾਰ ਕਾਰਡ ਲਿਆਵੇ, ਪੈਨ ਕਾਰਡ ਲਿਆਵੇ, ਆਪਣੀ ਬੈਂਕ ਦੀ ਕਾਪੀ ਲਿਆਵੇ, ਫਾਈਨਾਂਸ ਕਰਾਵੇ ਤੇ ਘਰੇ ਆਪਣੇ ਸਮਾਨ ਲੈ ਜਾਵੇ।
ਹਾਂਜੀ। ਚਾਹੇ ਕੂਲਰ ਲੈ ਜਾਓ, ਫਰਿੱਜ ਲੈ ਜਾਓ, ਏਸੀ ਲੈ ਜਾਓ, ਮੋਬਾਈਲ ਲੈ ਜਾਓ, ਜੋ ਮਰਜ਼ੀ ਲੈ ਜਾਓ।
ਸਾਰਾ ਜੋ ਮਰਜ਼ੀ ਲੈ ਜਾਓ, ਹਰੇਕ ਤਰ੍ਹਾਂ ਦਾ ਮੋਬਾਈਲ, ਐਪਲ ਦੇ ਫੋਨ ਦੀ ਚੌਵੀ ਮਹੀਨੇ, ਦੋ ਦੋ ਸਾਲ ਦੀ ਐਪਲ ਦੇ ਫੋਨ ਦੀਆਂ ਕਿਸ਼ਤਾਂ ਹੁੰਦੀਆਂ।
ਹੂੰ ਹਾਂਜੀ।
ਹਰੇਕ ਤਰ੍ਹਾਂ ਦੇ ਇਲੈਕਟ੍ਰੋਨਿਕ ਏਸੀ ਉੱਨੀ ਸੌ ਨੱਬੇ ਰੁਪਏ ਦੀ ਕਿਸ਼ਤ, ਕੂਲਰ ਨੌ ਸੌ ਨੱਬੇ ਰੁਪਏ ਦੀ ਕਿਸ਼ਤ, ਛੋਟੀਆਂ ਆਸਾਨ ਕਿਸ਼ਤਾਂ ਦੇ ਵਿੱਚ ਪੈਸੇ ਉਤਾਰੇ, ਆਪਣਾ ਘਰ ਸਮਾਨ ਲੈ ਜਾਵੇ ਜੀ।
ਹੂੰ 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 ਤੇ ਅਖੀਰ ਵਿੱਚ ਆਪਣਾ ਐਡਰੈਸ ਵਗੈਰਾ ਬੋਲ ਦਿਓ ਵੀਰ।
ਐਡਰੈਸ ਜੀ ਆਪਣਾ ਜੇਕੇ ਟਰੇਡਰਸ, ਰੇਲਵੇ ਰੋਡ, ਸਾਹਮਣੇ ਇੰਡੀਅਨ ਬੈਂਕ, ਆਪੋਜ਼ਿਟ ਇੰਡੀਅਨ ਬੈਂਕ ਹੈ, ਰੇਲਵੇ ਰੋਡ ਤੇ ਖੁੱਲੀ ਪਾਰਕਿੰਗ ਹੈ, ਜਿਵੇਂ ਮਰਜ਼ੀ ਆਵੇ ਬੰਦਾ ਗੱਡੀ ਖੜਾਵੇ, ਕੰਜਸਟਡ ਨਹੀਂ ਹੈ, ਖੁੱਲਾ ਏਰੀਆ, ਰੇਲਵੇ ਰੋਡ, ਮੋਰਿੰਡਾ, ਡਿਸਟ੍ਰਿਕਟ ਰੂਪਨਗਰ, ਰੋਪੜ।
ਹਾਂਜੀ। ਹੂੰ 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 ਠੀਕ ਹੈ ਜੀ। ਸੋ ਦੇਖ ਸਕਦੇ ਹੋ, ਜੇਕੇ ਟਰੇਡਰਸ ਮੋਰਿੰਡਾ ਵਾਲਿਆਂ ਨੇ ਵੱਡੀ ਆਫਰ ਲਾਤੀ ਗਰਮੀ ਦੇ ਸੀਜ਼ਨ ਨੂੰ ਲੈ ਕੇ। ਲੋਹੇ ਦੇ ਕੂਲਰ ਹੋਣ ਚਾਹੇ ਜੰਬੋ ਜੈਟ ਵੱਡੇ ਕੂਲਰ ਹੋਣ, ਕਹਿੰਦੇ ਜੀ ਬਾਈ ਕਹਿੰਦਾ ਇਨਵਰਟਰ ਤੇ ਵੀ ਚੱਲ ਸਕਦੇ ਨੇ, ਬਹੁਤ ਘੱਟ ਬਿਜਲੀ ਖਾਂਦੇ ਨੇ ਤੇ ਵੱਡੇ ਕੂਲਰ ਨੇ, ਸੌ ਸੌ ਫੁੱਟ ਤੱਕ ਜਿਹੜੀ ਹਵਾ ਦਿੰਦੇ ਨੇ। ਤੇ ਕੂਲਰ ਹੋਣ, ਏਸੀ, ਫਰਿੱਜ, ਵਾਸ਼ਿੰਗ ਮਸ਼ੀਨ, ਹੋਰ ਜਿਹੜਾ ਇਲੈਕਟ੍ਰੋਨਿਕ ਸਮਾਨ ਹੁੰਦਾ ਸਿਰਫ ਇੱਥੇ ਮਿਲਦਾ ਜੇਕੇ ਟਰੇਡਰਸ ਮੋਰਿੰਡਾ। ਆਈਫੋਨ ਤੱਕ ਤੁਸੀਂ ਜਿਹੜੇ ਰੋਜ਼ਾਨਾ ਅੱਸੀ ਰੁਪਏ ਦੇ ਕੇ, ਸੌ ਰੁਪਏ ਦੇ ਕੇ ਜੋ ਕਿ ਲੈ ਕੇ ਜਾ ਸਕਦੇ ਹੋ ਆਸਾਨ ਕਿਸ਼ਤਾਂ ਦੇ ਸਿਰਫ ਇੱਕ ਰੁਪਏ ਦੇ ਕੇ। ਧੰਨਵਾਦ ਜੀ।